ਕਿਸਾਨ ਆਗੂ Jagjit Singh Dallewal ਨੂੰ ਲੈ ਕੇ ਪੁਲਿਸ ਕਦੀ ਇਸ ਥਾਂ ਤੇ ਕਦੀ ਦੂਜੀ ਥਾਂ ਭੱਜ ਰਹੀ ਹੈ। ਮਰਨ ਵਰਤ ਤੇ ਬੈਠੇ dallewal ਨੂੰ ਪਿਮਸ ਹਸਪਤਾਲ ਤੋਂ ਸ਼ਿਫਟ ਕਰ ਜਲੰਧਰ ਕੈਂਟ ਦੇ ਹਸਪਤਾਲ 'ਚ ਦਾਖਲ ਕਰਵਾ ਦਿੱਤਾ ਗਿਆ ਹੈ, ਜਿਸ ਦੀਆਂ ਇਹ ਤਸਵੀਰਾਂ ਵੇਖ ਸਕਦੇ ਹੋ ਕਿ ਕਿਵੇਂ ਐਂਬੂਲੈਂਸ 'ਚ ਪੂਰੀ ਸੁਰੱਖਿਆ ਦੇ ਨਾਲ dallewal ਨੂੰ ਲਿਜਾਇਆ ਜਾ ਰਿਹਾ ਹੈ। ਤੇ ਇਸ ਤੋਂ ਪਹਿਲਾਂ ਬੀਤੀ ਰਾਤ ਪੁਲਿਸ ਜਲੰਧਰ ਦੇ ਪਿਮਸ ਹਸਪਤਾਲ dallewal ਨੂੰ ਲੈ ਕੇ ਆਈ ਸੀ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Punjab Tak। ਇਸ ਸਮੇਂ ਅਸੀਂ ਜਲੰਧਰ ਦੇ ਪਿਮਸ ਹਸਪੀਟਲ ਦੇ ਬਾਹਰ ਮੌਜੂਦ ਹਾਂ ਔਰ ਮੇਰੇ ਪਿੱਛੇ ਤੁਸੀਂ ਤਸਵੀਰਾਂ ਦੇਖ ਸਕਦੇ ਹੋ ਕਿ ਇਸ ਸਮੇਂ ਜਿਹੜਾ ਪਿਮਸ ਹਸਪੀਟਲ ਹੈ ਪੂਰੀ ਤਰ੍ਹਾਂ ਜਿਹੜਾ ਪੁਲਿਸ ਛਾਉਣੀ ਬਣਿਆ ਹੋਇਆ ਹੈ ਔਰ ਸੂਤਰਾਂ ਮੁਤਾਬਿਕ ਤੇ ਰਿਪੋਰਟਸ ਮੁਤਾਬਿਕ ਸਾਨੂੰ ਜਾਣਕਾਰੀ ਮਿਲੀ ਹੈ ਕਿ ਕਿਸਾਨ ਨੇਤਾ Jagjit Singh Dallewal ਨੂੰ ਇੱਥੇ ਲਿਆਂਦਾ ਗਿਆ ਹੈ ਕਿ ਕੁਝ ਦੇਰ ਪਹਿਲਾਂ ਹੀ ਜਿਹੜਾ ਇੱਥੋਂ ਦੀ ਪੁਲਿਸ ਦੀ ਗੱਡੀਆਂ ਦਾ ਕਾਫਲਾ ਅੰਦਰ ਗਿਆ ਹੈ ਔਰ ਇੱਥੇ ਮੀਡੀਆ ਨੂੰ ਜਿਹੜਾ ਅੰਦਰ ਜਾਣ ਦੀ ਇਜਾਜ਼ਤ ਨਹੀਂ ਦਿੱਤੀ ਜਾ ਰਹੀ ਹੈ। ਤੇ ਦੂਸਰੀ ਤਰਫ ਅਗਰ ਗੱਲ ਕੀਤੀ ਜਾਵੇ ਤੇ ਅੱਜ ਸ਼ਾਮ ਨੂੰ ਜਿਹੜਾ Jagjit Singh ਡ- ਅ, dallewal ਤੇ ਅਤੇ ਪੰਧੇਰ ਨੂੰ ਡਿਟੇਨ ਕੀਤਾ ਗਿਆ ਸੀ ਪੁਲਿਸ ਵੱਲੋਂ, ਲੇਕਿਨ ਉਸ ਦੇ ਬਾਅਦ ਉਹਨਾਂ ਨੂੰ ਕਿੱਥੇ ਲਿਜਾਇਆ ਗਿਆ ਇਸ ਬਾਰੇ ਜਾਣਕਾਰੀ ਨਹੀਂ ਮਿਲ ਰਹੀ ਸੀ। ਲੇਕਿਨ ਸਾਨੂੰ ਇਸ ਸਮੇਂ ਜਿਹੜਾ ਸੋਰਸਿਸ ਵੱਲੋਂ ਔਰ ਖਾਸ ਕਰ ਪੁਲਿਸ ਸੂਤਰਾਂ ਵੱਲੋਂ ਜਿਹੜੀ ਜਾਣਕਾਰੀ ਮਿਲ ਰਹੀ ਹੈ ਉਹ ਇਹ ਕਹਿ ਰਹੇ ਨੇ ਕਿ ਇਸ ਸਮੇਂ ਜਿਹੜਾ Jagjit Singh Dallewal ਨੂੰ ਇੱਥੇ ਲੈ ਕੇ ਆਏ ਨੇ ਔਰ ਸਮਾਂ ਤੁਸੀਂ ਦੇਖ ਸਕਦੇ ਹੋ ਕਿ ਇੱਕ ਵੱਜ ਕੇ ਤਰਤਾਲੀ ਮਿੰਟ ਹੋਏ ਨੇ ਔਰ ਕੁਛ ਹੀ ਦਸ ਮਿੰਟ ਪਹਿਲਾਂ ਹੀ ਜਿਹੜਾ ਇੱਥੇ ਇਹਨਾਂ ਨੂੰ ਲੈ ਕੇ ਆਂਦਾ ਗਿਆ ਹੈ। ਫਿਲਹਾਲ ਨਾ ਪੁਲਿਸ ਮੀਡੀਆ ਨੂੰ ਅੰਦਰ ਜਾਣ ਦੇ ਰਹੀ ਹੈ ਔਰ ਨਾ ਹੀ ਅਗਰ ਇੱਥੇ ਕੋਈ ਮਰੀਜ਼ ਆਉਂਦਾ ਹੈ ਜਾਂ ਮਰੀਜ਼ ਦੇ ਪਰਿਜਨ ਆਉਂਦੇ ਨੇ ਉਹਨਾਂ ਨੂੰ ਅੰਦਰ ਜਾਣ ਦਿੱਤਾ ਜਾਂਦਾ। ਉਹਨਾਂ ਦੀ ਅਗਰ ਜਾਣ ਵੀ ਦਿੱਤਾ ਜਾਂਦਾ ਪੂਰੀ ਚੈਕਿੰਗ ਕੀਤੀ ਜਾਂਦੀ ਹੈ। ਫਿਲਹਾਲ ਤਸਵੀਰਾਂ ਇੱਕ ਵਾਰ ਫੇਰ ਤੁਹਾਨੂੰ ਮੈਂ ਕਹਿ ਦੇਵਾਂ ਕਿ ਇਹ ਦਿਖਾ ਰਹੇ ਹਾਂ ਅਸੀਂ ਪਿਮਸ ਹਸਪੀਟਲ ਜਲੰਧਰ ਦੇ ਬਾਹਰ ਦੀਆਂ ਨੇ ਔਰ ਕਿਉਂਕਿ ਲਗਾਤਾਰ ਜਿਹੜਾ ਕਿ ਕੇਂਦਰ ਸਰਕਾਰ ਤੇ ਪੰਜਾਬ ਸਰਕਾਰ ਨਾਲ ਮੀਟਿੰਗ ਹੋਈ ਸੀ ਕਿਸਾਨ ਨੇਤਾਵਾਂ ਦੀ ਔਰ ਕਿਹਾ ਗਿਆ ਸੀਗਾ ਕਿ ਇਸ ਮੀਟਿੰਗ 'ਚ ਕੋਈ ਹੱਲ ਨਿਕਲੇਗਾ, ਲੇਕਿਨ ਹੱਲ ਨਿਕਲਦਾ ਨਜ਼ਰ ਨਹੀਂ ਆਇਆ। ਔਰ ਇਸ ਮੀਟਿੰਗ ਤੋਂ ਪਹਿਲਾਂ ਹੀ ਕਿਉਂਕਿ ਅ, ਕੇਂਦਰ ਦੇ ਜਿਹੜੇ ਸੀਗੇ ਮੰਤਰੀ ਉਹਨਾਂ ਨਾਲ ਮੀਟਿੰਗ ਹੁੰਦੀ ਹੈ, ਉਸ ਦੇ ਬਾਅਦ ਜਿਹੜਾ ਪੰਜਾਬ ਸਰਕਾਰ ਇਸ ਬਾਬਤ ਸਿੱਧਾ ਸਪਸ਼ਟ ਕਰ ਦਿੰਦੀ ਹੈ ਕਿ ਅਗਰ ਇਹ ਮੀਟਿੰਗ ਦੇ ਵਿੱਚ ਤੇ ਜੇ ਕੋਈ ਨਤੀਜਾ ਨਿਕਲਦਾ ਹੈ ਤਾਂ ਕਿਸਾਨਾਂ ਦੀ ਗੱਲ ਸੁਣੀ ਜਾਏਗੀ, ਨਹੀਂ ਤਾਂ ਕਿਸਾਨਾਂ ਜਿਹੜਾ ਧਰਨਾ ਚੁਕਾਇਆ ਜਾਵੇਗਾ। ਕਿਉਂਕਿ ਅ, ਕਿਸਾਨ ਜਿਹੜਾ ਇੱਕ ਸਾਲ ਤੋਂ ਵੱਧ ਸਮੇਂ ਤੋਂ ਧਰਨਾ ਲਗਾ ਕੇ ਬੈਠੇ ਹੋਏ ਸੀਗੇ। ਫਿਲਹਾਲ ਜਿਹੜਾ ਇਹ ਧਰਨਾ ਚੱਕਿਆ ਨਹੀਂ ਗਿਆ, ਲੇਕਿਨ ਇਹਦੇ ਪਿੱਛੇ ਕੀ ਮਨਸੂਬਾ ਰਿਹਾ ਜਾਂ ਕਿਸ ਤਰ੍ਹਾਂ ਦੀ ਗੱਲਬਾਤ ਰਹੀ ਹੈ ਇਸ ਬਾਰੇ ਕਿਸੇ ਨੂੰ ਕੁਝ ਨਹੀਂ ਪਤਾ ਆ। ਔਰ ਜਿਹੜਾ ਕਿਹਾ ਜਾ ਰਿਹਾ ਹੈ ਕਿ ਕੁਝ ਦੇਰ ਪਹਿਲਾਂ ਇੱਥੇ Jagjit Singh Dallewal ਕਿਸਾਨ ਨੇਤਾ ਨੂੰ ਲਿਆਂਦਾ ਗਿਆ ਹੈ। ਫਿਲਹਾਲ ਇੱਥੇ ਕਿਸਾਨ ਜਥੇਬੰਦੀਆਂ ਨੂੰ ਪਤਾ ਹੈ ਕਿ ਨਹੀਂ ਪਤਾ ਇਹ ਵੀ ਅਸੀਂ ਸਪਸ਼ਟ ਨਹੀਂ ਕਰ ਸਕਦੇ ਹਾਂ ਔਰ ਨਾ ਹੀ Punjab Tak ਜਿਹੜਾ ਇਸ ਬਾਬਤ ਇਹ ਪੁਸ਼ਟੀ ਕਰਦਾ ਹੈ ਕਿ ਇੱਥੇ ਕਿਸਾਨ ਨੇਤਾ dallewal ਨੂੰ ਲੈ ਕੇ ਆਂਦਾ ਗਿਆ ਹੈ ਜਾਂ ਕਿਸੇ ਹੋਰ ਨੂੰ ਲੈ ਕੇ ਆਂਦਾ, ਕਿਉਂਕਿ ਜਿਸ ਤਰ੍ਹਾਂ ਦੇ ਪੁਲਿਸ ਦੇ ਸੁਰੱਖਿਆ ਪ੍ਰਬੰਧ ਹੋਏ ਨੇ ਇਸ ਸੁਰੱਖਿਆ ਪ੍ਰਬੰਧ ਨੂੰ ਲੈ ਕੇ ਕਿਹਾ ਤਾਂ ਇਹੀ ਜਾ ਰਿਹਾ ਹੈ ਕਿ ਕਿਸਾਨ ਨੇਤਾ ਨੂੰ ਲਿਆਂਦਾ ਗਿਆ ਹੈ। ਫਿਲਹਾਲ ਜਿਹੜਾ ਨਾ ਪੁਲਿਸ ਦੇ ਮੁਲਾਜ਼ਮ ਗੱਲ ਕਰ ਰਹੇ ਨੇ ਮੀਡੀਆ ਦੇ ਨਾਲ, ਨਾ ਹੀ ਅਧਿਕਾਰੀ ਗੱਲ ਕਰ ਰਹੇ ਨੇ ਔਰ ਸੋਰਸਿਸ ਵੱਲੋਂ ਔਰ ਪੁਲਿਸ ਸੂਤਰਾਂ ਵੱਲੋਂ ਇਹੀ ਪਤਾ ਲੱਗ ਰਿਹਾ ਹੈ ਕਿ ਇੱਥੇ ਕਿਸਾਨ ਨੇਤਾ dallewal ਨੂੰ ਲਿਆਂਦਾ ਗਿਆ ਹੈ। ਲੇਕਿਨ ਇਸ ਬਾਬਤ ਕੀ ਪੁਸ਼ਟੀ ਕਰੇਗੀ ਪੁਲਿਸ ਜਾਂ ਸਰਕਾਰ ਕੀ ਪੁਸ਼ਟੀ ਕਰਦੀ ਹੈ, ਇਹ ਤਾਂ ਆਉਣ ਵਾਲਾ ਸਮਾਂ ਦੱਸੇਗਾ ਜਾਂ ਤਾਂ ਤੁਹਾਨੂੰ ਥੋੜ੍ਹੀ ਦੇਰ ਵੇਟ ਕਰਨੀ ਪਏਗੀ। ਫਿਲਹਾਲ ਜਿਹੜੀ ਇਸ ਸਮੇਂ ਪੁਲਿਸ ਇੱਥੇ ਪੂਰੀ ਤਰ੍ਹਾਂ ਤੈਨਾਤ ਹੈ, ਸੁਰੱਖਿਆ ਦਾ ਪੁ- ਪੁਖਤਾ ਪ੍ਰਬੰਧ ਕੀਤੇ ਗਏ ਨੇ ਔਰ ਪੁਲਿਸ ਜਿਹੜਾ ਇਸ ਸਮੇਂ ਛਾਉਣੀ ਬਣਾ ਕੇ ਬੈਠੀ ਹੋਈ ਹੈ ਇਸ ਪਿੰਮਸ ਹਸਪੀਟਲ ਨੂੰ। ਔਰ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਪ੍ਰੋਪਰਲੀ ਇੱਥੇ ਅ, ਜਿਹੜਾ ਪੁਲਿਸ ਦੀ ਗਾਰਡ ਪੂਰੀ ਤਰ੍ਹਾਂ ਤੈਨਾਤ ਨੇ, ਮਹਿਲਾ ਗਾਰਡ ਵੀ ਇੱਥੇ ਤੈਨਾਤ ਨੇ ਔਰ ਚਾਹੇ ਇਹ ਗੇਟ ਹੈ, ਚਾਹੇ ਇਸ ਤੋਂ ਅਗਲਾ ਗੇਟ ਹੈ, ਉੱਥੇ ਵੀ ਪੂਰੀ ਜਿਹੜਾ ਸਿਕਿਉਰਿਟੀ ਲਗਾਈ ਗਈ ਹੈ ਪੁਲਿਸ ਦੀ ਔਰ ਸੁਰੱਖਿਆ ਦਾ ਜਿਹੜਾ ਪੁਖਤਾ ਪ੍ਰਬੰਧ ਕੀਤਾ ਗਿਆ ਹੈ। ਔਰ ਇਸ ਤੋਂ ਸਿਵਾਏ ਜਿਹੜਾ ਜਲੰਧਰ ਦੇ ਕਮਿਸ਼ਨਰੇਟ ਦੇ ਆਲਾ ਅਧਿਕਾਰੀ ਵੀ ਇੱਥੇ ਪਹੁੰਚੇ ਹੋਏ ਨੇ, ਲੇਕਿਨ ਕੋਈ ਵੀ ਗੱਲਬਾਤ ਨਹੀਂ ਕੀਤੀ ਜਾ ਰਹੀ ਹੈ ਔਰ ਇਸ ਬਾਬਤ ਜਿਹੜਾ ਸਪਸ਼ਟ ਵੀ ਨਹੀਂ ਕੀਤਾ ਜਾ ਰਿਹਾ ਕਿ ਕਿਸ ਨੂੰ ਲੈ ਕੇ ਆਏ ਗਏ ਨੇ, ਕਿਉਂਕਿ ਪੁਲਿਸ ਦੇ ਮੁਲਾਜ਼ਮਾਂ ਨਾਲ ਅਸੀਂ ਗੱਲ ਕਰਨੀ ਚਾਹੀ ਔਰ ਜਿਹੜੇ ਕਿ, ਅ, ਪੁਲਿਸ ਦੇ ਅਧਿਕਾਰੀ ਸੀ ਉਹਨਾਂ ਨਾਲ ਵੀ ਗੱਲ ਕਰਨੀ ਚਾਹੀ, ਲੇਕਿਨ ਪੁਲਿਸ ਅਧਿਕਾਰੀ ਵੀ ਕੁਝ ਬੋਲਦੇ ਹੋਏ ਹਿਚਕਿਚਾਉਂਦੇ ਨਜ਼ਰ ਆਏ ਨੇ। ਉਹ ਕਹਿ ਰਹੇ ਕਿ ਸਾਨੂੰ ਇਸ ਬਾਬਤ ਕੁਝ ਨਹੀਂ ਪਤਾ ਕਿਹਨੂੰ ਲੈ ਕੇ ਆਏ ਨੇ, ਕੀ ਹੋ ਰਿਹਾ ਅੰਦਰ। ਲੇਕਿਨ ਇਹ ਜ਼ਰੂਰ ਸਪਸ਼ਟ ਹੋ ਰਿਹਾ ਹੈਗਾ ਕਿ ਕੁਛ ਨਾ ਕੁਛ ਕੁਛ ਵੱਡੀ ਅਗਰ ਗੱਲ ਜ਼ਰੂਰ ਹੋਈ ਹੈ, ਕਿਉਂਕਿ ਗੱਡੀਆਂ ਦਾ ਕਾਫਲਾ ਅੰਦਰ ਗਿਆ, ਉਸ ਦੇ ਬਾਅਦ ਅ, ਜਿਹੜਾ ਗੇਟ ਦੇ ਵਿੱਚ ਗੇਟ ਦੇ ਬਾਹਰ ਬਿਲਕੁਲ ਸਿਕਿਉਰਿਟੀ ਤੈਨਾਤ ਕਰ ਦਿੱਤੀ ਗਈ ਹੈ ਔਰ ਮੀਡੀਆ ਨੂੰ ਵੀ ਜਿਹੜਾ ਉਸ ਗੇਟ ਦੇ ਕੋਲ ਤੱਕ ਨਹੀਂ ਜਾਣ ਦਿੱਤਾ ਜਾ ਰਿਹਾ। ਹਾਲਾਂਕਿ ਪ੍ਰੋਟੋਕੋਲ ਦੇ ਹਿਸਾਬ ਨਾਲ ਅਸੀਂ ਜਿਹੜਾ ਕੰਮ ਕਰ ਰਹੇ ਹਾਂ, ਅਸੀਂ ਉਹੀ ਕਰ ਰਹੇ ਹਾਂ ਜੋ ਪ੍ਰੋਟੋਕੋਲ ਦੇ ਹਿਸਾਬ ਨਾਲ ਸਾਨੂੰ ਬਣਿਆ। ਸਾਨੂੰ ਪਤਾ ਕਿ ਅਸੀਂ ਬਾਹਰ ਹੋ ਕੇ ਹੀ ਤੁਹਾਨੂੰ ਇਹ ਤਸਵੀਰਾਂ ਦਿਖਾ ਸਕਦੇ ਹਾਂ ਜਾਂ ਤੁਹਾਨੂੰ ਜਾਣਕਾਰੀ ਦੇ ਸਕਦੇ ਹਾਂ, ਕਿਉਂਕਿ ਕਈ ਸੋਰਸਿਸ ਨੇ, ਚਾਹੇ ਪੁਲਿਸ ਸੋਰਸਿਸ ਨੇ, ਚਾਹੇ ਕੋਈ ਹੋਰ ਸੋਰਸਿਸ ਨੇ, ਲੇਕਿਨ ਜਾਣਕਾਰੀ ਜ਼ਰੂਰ ਮਿਲ ਰਹੀ ਹੈ ਔਰ ਇਸ ਜਾਣਕਾਰੀ ਨੂੰ ਲੈ ਕੇ ਵੀ ਅਸੀਂ ਅੱਗੇ ਜਿਹੜਾ ਤਫਤੀਸ਼ ਕਰਦੇ ਜ਼ਰੂਰ ਨਜ਼ਰ ਆਵਾਂਗੇ ਔਰ ਤੁਹਾਨੂੰ ਜਿਹੜੀ ਪੁਖਤਾ ਜਾਣਕਾਰੀ ਹੈ ਉਹ ਵੀ ਦਿੰਦੇ ਜ਼ਰੂਰ ਨਜ਼ਰ ਆਵਾਂਗੇ। ਫਿਲਹਾਲ ਤੁਸੀਂ ਜੁੜੇ ਰਹੋ Punjab Tak ਦੇ ਲਈ। ਕੈਮਰਾਮੈਨ ਤਰੁਣ ਸ਼ਰਮਾ ਦੇ ਨਾਲ ਦਵਿੰਦਰ ਕੁਮਾਰ, ਜਲੰਧਰ।
ਤੇ ਇਸ ਤੋਂ ਪਹਿਲਾਂ dallewal ਨੂੰ ਰਾਹ ਜਾਂਦੇ ਗ੍ਰਿਫਤਾਰ ਕੀਤਾ ਗਿਆ ਤਾਂ dallewal ਨੂੰ ਬਹਾਦਰਗੜ੍ਹ ਦੇ ਕਮਾਂਡੋ ਟ੍ਰੇਨਿੰਗ ਸੈਂਟਰ 'ਚ ਲਿਜਾਇਆ ਗਿਆ ਸੀ ਤੇ ਕਿਸਾਨਾਂ ਤੇ ਹੋ ਰਹੇ ਐਕਸ਼ਨ ਨੂੰ ਲੈ ਸ਼ੁਰੂਆਤ ਤੋਂ ਹੁਣ ਤੱਕ dallewal ਨੂੰ ਪੁਲਿਸ ਇੱਕ ਥਾਂ ਤੋਂ ਦੂਜੀ ਥਾਂ ਲੈ ਕੇ ਭੱਜ ਰਹੀ ਹੈ ਤਾਂ ਜੋ ਕਿ ਹੋਰ ਕਿਸਾਨ dallewal ਦੀ ਸਹੀ ਲੋਕੇਸ਼ਨ ਤੇ ਪਹੁੰਚ ਕੇ ਪ੍ਰਦਰਸ਼ਨ ਨਾ ਕਰ ਸਕਣ। ਜ਼ਿਕਰੇ ਖਾਸ ਹੈ ਕਿ ਬੀਤੇ ਕੱਲ੍ਹ ਕੇਂਦਰ ਦੇ ਨਾਲ ਮੀਟਿੰਗ ਤੋਂ ਬਾਅਦ ਸਾਰੇ ਲੀਡਰਾਂ ਨੂੰ ਪੁਲਿਸ ਵੱਲੋਂ ਗ੍ਰਿਫਤਾਰ ਕਰ ਲਿਆ ਗਿਆ ਸੀ ਤੇ ਉਸ ਤੋਂ ਬਾਅਦ ਖਨੌਰੀ ਅਤੇ ਸ਼ੰਭੂ ਮੋਰਚੇ ਨੂੰ ਖਾਲੀ ਕਰਵਾਉਣ ਦਾ ਐਕਸ਼ਨ ਸ਼ੁਰੂ ਕਰ ਦਿੱਤਾ ਤੇ ਹੁਣ ਤੱਕ ਸ਼ੰਭੂ ਮੋਰਚਾ ਅਤੇ ਖਨੌਰੀ ਮੋਰਚੇ ਤੇ ਪੁਲਿਸ ਦੀ ਕਾਰਵਾਈ ਜਾਰੀ ਹੈ ਤੇ ਇਸ ਸਾਰੇ ਇਲਾਕਿਆਂ ਦੇ ਵਿੱਚ ਇੰਟਰਨੈਟ ਵੀ ਬੰਦ ਕਰ ਦਿੱਤੇ ਗਏ ਨੇ। ਜਲੰਧਰ ਤੋਂ ਦਵਿੰਦਰ ਕੁਮਾਰ ਦੀ ਰਿਪੋਰਟ।